ਦੇਖ ਸਕਦੇ ਹੋ ਮਾਹੌਲ ਭਖ ਚੁੱਕਿਆ, ਇੱਕ ਸ਼ੱਕੀ ਵਿਅਕਤੀ ਜਿਹੜਾ ਉਹ ਫੜਿਆ ਗਿਆ।
ਇੱਥੇ ਹੀ ਬਾਈ ਖੜਿਆ ਸੀ, ਕੱਦੇ ਨੋਟ ਕਰ ਰਹੇ ਆ ਇਹਨੂੰ।
ਇਹ ਯਾਰ ਜੇਬਾਂ 'ਚ ਹੱਥ ਮਾਰੀ ਜਾਂਦਾ।
ਇੱਥੇ ਜੇਬਾਂ 'ਚ ਹੱਥ ਮਾਰ ਰਿਹਾ ਸਾਡਾ ਮਿੱਤਰ। ਪਹਿਲਾਂ ਚਾਹ ਲੈਣ ਗਿਆ, ਪਹਿਲਾਂ ਉਹਦੀ ਜੇਬ 'ਚ ਹੱਥ ਮਾਰਿਆ। ਉਹਨੇ ਹੀ ਦੱਸਿਆ, ਕਹਿੰਦਾ ਵੇਖੀ ਜੇਬਾਂ ਹੱਥ ਮਾਰ ਰਿਹਾ।
ਨਿਕਲਿਆ ਜੇਬਾਂ ਚ।
ਯਾਰ ਜੇਬਾਂ 'ਚ ਵੀਰੇ ਹੱਥ ਮਾਰ ਰਿਹਾ ਸੀਗਾ ਵੀ ਫੋਨ ਨਿਕਲ ਜੇ ਕਿਸੇ ਦਾ, ਕੁਛ ਨਿਕਲ ਜੇ।
ਹਾਂ, ਅੱਛਾ, ਹਾਂ ਹਾਂ। ਇਹ ਪਹਿਲਾਂ ਕਿਸਾਨ ਆਗੂਆਂ ਨੇ ਪਹਿਲਾਂ ਵੀ ਕਿਹਾ ਕਿ ਆਸੇ-ਪਾਸੇ ਧਿਆਨ ਜ਼ਰੂਰ ਰੱਖੋ ਵੀ ਸ਼ਰਾਰਤੀ।
ਅਸੀਂ ਤਾਂ ਚਾਹ ਦੀ ਉਹੀ ਇਹੋ ਜਿਹੇ ਬੰਦੇ ਆ ਵੀਰੇ ਵਿੱਚ।
ਦੋ ਘੰਟੇ ਪਹਿਲਾਂ ਮੇਰੀ ਮਾਸੀ ਦਾ ਮੁੰਡਾ ਸਮਰਾਲੇ ਤੋਂ ਆਇਆ ਜੀ।
ਅੱਛਾ ਵੀਰੇ, ਹੂੰ ਹੂੰ
ਉਹਨੇ ਵਿਚਾਰੇ ਨੇ ਫੋਨ ਕਰਕੇ ਨਾ ਜੀ ਗੱਲ ਕਰਕੇ ਜੇਬ 'ਚ ਫੋਨ ਪਾਇਆ, ਦਸ ਮਿੰਟ ਦੇ ਵਿੱਚ ਵਿੱਚ ਉਹਦਾ ਫੋਨ ਗਾਇਬ।
ਪਹਿਲਾਂ ਇੱਕ ਬਾਬੇ ਦੇ ਹੱਥ ਮਾਰਨ ਲੱਗਿਆ, ਬਾਬਾ ਤਾਂ ਨਿਕਲ ਗਿਆ, ਫਿਰ ਉਹ ਬਾਈ ਖੜਾ ਤਾ ਇੱਕ, ਮਤਲਬ ਜੇ ਨਾ ਕੱਢਿਆ ਹੁੰਦਾ ਕੱਢ ਲੈਂਦਾ।
ਵੀਰੇ ਆਪਣੇ ਮੂੰਹ ਤੋਂ ਗੱਲ ਮੰਨ- ਮੰਨਿਆ ਇਹ ਗੱਲ, ਕਹਿੰਦਾ ਹਲੇ ਤੱਕ ਹਲੇ ਤੱਕ ਕਹਿੰਦਾ ਮੈਂ ਕੁਝ ਨਹੀਂ ਕਰਿਆ, ਕਹਿੰਦਾ ਹਲੇ ਤੱਕ ਮੈਂ ਕੁਝ ਨਹੀਂ ਕਰਿਆ। ਆਪਣੇ ਆਪਣੇ ਮੂੰਹ ਤੋਂ ਗੱਲ ਮੰਨਿਆ।
ਅੱਛਾ, ਇਹ ਕਿਹਾ ਉਹਨੇ?
ਹਲੇ ਤਾਂ ਕੁਝ ਨਹੀਂ ਕਰਿਆ ਕਹਿੰਦਾ ਮੈਂ।
ਕਹਿੰਦਾ ਹਜੇ ਤੱਕ ਕੁਝ ਨਹੀਂ ਕਰਿਆ।
ਹਾਂ, ਮੇਰਾ ਹੱਥ ਨਹੀਂ ਲੱਗਿਆ ਹੁਣ।
ਅੱਛਾ, ਤਾਂ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਆ, pro punjab tv ਦੇ ਉੱਪਰ ਤੁਸੀਂ ਕੱਲੀ ਕੱਲੀ ਅਪਡੇਟ ਕਿਸਾਨੀ ਅੰਦੋਲਨ ਦੀ ਦੇਖ ਰਹੇ ਹੋ। ਤਾਂ ਦੱਸ ਦਈਏ ਕਿ ਇੱਥੇ ਦੇਖ ਸਕਦੇ ਹੋ ਮਾਹੌਲ ਭਖ ਚੁੱਕਿਆ, ਇੱਕ ਸ਼ੱਕੀ ਵਿਅਕਤੀ ਜਿਹੜਾ ਉਹ ਫੜਿਆ ਗਿਆ। ਤਾਂ ਗੱਲਬਾਤ ਜ਼ਰੂਰ ਕਰਾਂਗੇ ਆਖਰਕਾਰ ਕੀ ਹੋ ਗਿਆ। ਤਾਂ ਦੇਖ ਸਕਦੇ ਹੋ ਤਸਵੀਰਾਂ, ਮੈਂ ਕਹੂੰਗਾ ਦਿਖਾਈਆਂ ਜਾਣ। ਤਾਂ ਕੌਣ ਸੀ ਆ? ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਕੌਣ? ਬਾਈ ਕੀ ਗੱਲ ਕੀ ਹੋ ਗਈ? ਕੋਈ ਨਹੀਂ, ਕੋਈ ਨਹੀਂ, ਸਵਾਲ ਦੇ ਵੀਰੇ, ਗੱਲ ਕੀ ਹੋ ਗਈ?
ਜੇਬਾਂ ਹੱਥ ਮਾਰ ਰਿਹਾ ਜੀ, ਜੇਬ ਕਤਰਾ।
ਅੱਛਾ, ਜੇਬਾਂ 'ਚ ਆ ਪਰ।
ਹਾਂ ਜੀ ਹਾਂ, ਇਹਨੂੰ ਤਾਂ ਨੋਟ ਕਰ ਰਿਹਾ ਮੈਂ।
ਅੱਛਾ, ਹਾਂ ਹਾਂ, ਮੈਂ ਕਹੂੰਗਾ ਦਿਖਾਇਆ ਜਾਵੇ।
ਭੀੜ ਕੇ ਵਿੱਚ ਕੋਈ ਵੀ ਲੱਗੇਗਾ ਬਸ ਗੇਟ ਕੇ ਵਿੱਚ ਹੱਥ।
ਅੱਛਾ ਅੱਛਾ, ਹਾਂ, ਪਹਿਲਾਂ ਵੀ ਕਿਸੇ ਨਾਲ ਕੀਤੀ ਹੈ ਕੁਝ?
ਹਾਂ ਜੀ। ਨਹੀਂ ਜੀ ਨਹੀਂ, ਇਹ ਵੀ ਪੰਜ ਮਿੰਟ ਆਇਆ, ਮੇਰੇ ਫਰੈਂਡ ਨੇ ਕਿਹਾ ਕਿ ਧਿਆਨ ਰੱਖ ਬੰਦੇ ਦਾ।
ਹੂੰ, ਅੱਛਾ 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 ਅੱਛਾ। ਨਹੀਂ, ਮੋਬਾਈਲ ਵਗੈਰਾ ਕੱਢਿਆ ਉਸਨੇ ਕੁਝ?
ਉਹ ਜੇਬਾਂ ਹੱਥ ਮਾਰਦਾ ਦੇਖਿਆ ਸਰ ਮੈਂ ਇਸ ਨੂੰ।
ਅੱਛਾ, ਜੋ ਉਸਨੂੰ ਫੜ ਕੇ ਲੈ ਗਿਆ।
ਹਾਂ, ਜੇ ਕੋਈ ਵੀ ਚਲਾ ਜਾ ਰਿਹਾ ਨਾ।
ਪਰ ਆਪਾਂ ਫੇਰ ਵੀ ਚਲੋ ਜਾਬਤੇ ਰਹਿਣਾ, ਆਪਾਂ ਇਹਨੂੰ ਸਾਈਡ ਤੇ ਜਿਹੜਾ police ਕੋਲ ਕਰ ਦਿੰਦੇ ਆਗੇ, ਕਿਉਂਕਿ police ਹੈਗੀ ਆ।
ਹਾਂ ਜੀ ਹਾਂ, ਲੈ ਚੈਕਿੰਗ ਕਰ ਰਹੇ ਬਾਈ, ਧਿਆਨ ਖੜਾ।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਚੈਕਿੰਗ ਜਿਹੜੀ ਆ ਚੱਲ ਰਹੀ ਹੈ, ਦੇਖ ਸਕਦੇ ਹੋ। ਬਾਈ ਕਿੱਥੇ ਸੀ?
ਇੱਥੇ ਹੀ ਬਾਈ ਖੜਿਆ ਸੀ, ਕੱਦੇ ਨੋਟ ਕਰ ਰਹੇ ਆ ਇਹਨੂੰ।
ਵੀਰੇ ਯਾਰ ਜੇਬਾਂ 'ਚ ਹੱਥ ਮਾਰੀ ਜਾਂਦਾ।
ਇੱਥੇ ਜੇਬਾਂ 'ਚ ਹੱਥ ਮਾਰ ਰਿਹਾ ਸਾਡਾ ਮਿੱਤਰ। ਪਹਿਲਾਂ ਚਾਹ ਲੈਣ ਗਿਆ, ਪਹਿਲਾਂ ਉਹਦੀ ਜੇਬ 'ਚ ਹੱਥ ਮਾਰਿਆ। ਉਹਨੇ ਹੀ ਦੱਸਿਆ, ਕਹਿੰਦਾ ਵੇਖੀ ਜੇਬਾਂ ਹੱਥ ਮਾਰ ਰਿਹਾ।
ਕੁਝ ਨਿਕਲਿਆ ਜੇਬਾਂ ਚ?
ਨਿਕਲੇ ਨਾ ਨਿਕਲੇ, ਕੱਪ ਵੀ ਨਹੀਂ ਫੜ ਰਿਹਾ ਕੱਦਾ, ਕਦੇ ਇੱਧਰ ਹੋ ਜਾਂਦਾ, ਕਦੇ ਇੱਧਰ ਹੋ ਜਾਂਦਾ, ਕਦੇ
ਖੜਾ ਵਿੱਚ ਖੜਾ, ਜੇਬਾਂ 'ਚ ਹੱਥ ਮਾਰਦਾ ਵਿੱਚ ਖੜਾ।
ਅੱਛਾ ਅੱਛਾ, ਬਾਈ ਕੁਝ ਨਿਕਲਿਆ?
ਜੇਬ ਚੋਂ ਹੁੰਦਾ ਨਾ ਨਿਕਲਿਆ,
ਨਿਕਲੇ ਤਾਂ ਨਹੀਂ ਮਾਰ।
ਤਾਂ ਗੱਲਬਾਤ ਜ਼ਰੂਰ ਕਰਾਂਗੇ।
ਕੱਢ ਲੈਂਦਾ, ਸਾਡੀ ਜੇਬਾਂ 'ਚ ਮਾਰ ਲੈਂਦਾ ਹੱਥ।
ਕਿੱਥੋਂ ਬਾਈ?
ਆ ਕੱਢ ਦੇ ਪ੍ਰਧਾਨ।
ਤਾਂ police ਕੋਲ ਜਿਹੜਾ, police ਕੋਲ ਮੈਂ ਕਹੂੰਗਾ ਕਿ ਲੈ ਕੇ ਜਾਇਆ ਜਾਵੇ, ਤਾਂ ਤੁਸੀਂ police ਨੂੰ ਜਿਹੜਾ ਫੜਾਇਆ ਜ਼ਰੂਰ ਜਾਵੇ। ਤਾਂ ਦੇਖ ਸਕਦੇ ਹੋ ਸੀ ਇਹ ਤਸਵੀਰ ਜਿਹੜਾ
ਇਹਨੂੰ ਫੜੋ, ਬੰਨ ਉਸ ਪੈਸੇ ਨਾਲ ਕੋਈ ਨਹੀਂ ਲੈ ਜਾਂਗੇ ਉਧਰ।
ਨਹੀਂ, ਕਹਿੰਦੇ ਜੇਬ ਕਤਰਾ, ਜੇਬਾਂ 'ਚ ਹੱਥ ਮਾਰ ਰਿਹਾ ਸੀ।
ਬਾਬਾ ਜੀ ਨੇ ਮੈਂ ਤਾਂ ਹੁਣ ਪਿੱਛੋਂ ਆਉਂਦਾ, ਮੈਂ ਵੇਖਿਆ ਨਹੀਂ, ਨਹੀਂ ਤੇ ਮੈਂ ਜਵਾਬ ਦਿੰਦਾ ਤੁਹਾਨੂੰ।
ਹੂੰ ਹੂੰ ਤਾਂ ਦੇਖ ਸਕਦੇ ਹੋ ਲੈ ਕੇ ਜਾਂਦੇ ਆ। ਤਾਂ ਕੀ ਗੱਲਬਾਤ ਹੋਈ ਹੈ? ਹੂੰ ਤਾਂ ਜੇਬਾਂ ਚੈੱਕ ਕੀਤੀਆਂ ਬਾਈ?
ਯਾਰ ਉਹ ਨਹੀਂ ਬੋਲਦਾ ਜੀ।
ਇੱਥੇ ਨਾ ਦੀ।
ਜਾ।
ਜੇਬਾਂ ਚੈੱਕ ਕੀ ਕਹਿਣਾ?
ਯਾਰ ਜੇਬਾਂ 'ਚ ਵੀਰੇ ਹੱਥ ਮਾਰ ਰਿਹਾ ਸੀਗਾ ਵੀ ਫੋਨ ਨਿਕਲ ਜੇ ਕਿਸੇ ਦਾ, ਕੁਛ ਨਿਕਲ ਜੇ।
ਹਾਂ ਅੱਛਾ, ਹਾਂ ਹਾਂ ਹਾਂ। ਇਹ ਪਹਿਲਾਂ ਕਿਸਾਨ ਆਗੂਆਂ ਨੇ ਪਹਿਲਾਂ ਵੀ ਕਿਹਾ ਕਿ ਆਸੇ-ਪਾਸੇ ਧਿਆਨ ਜ਼ਰੂਰ ਰੱਖੋ ਵੀ ਸ਼ਰਾਰਤੀ।
ਅਸੀਂ ਤਾਂ ਚਾਹ ਦੀ ਉਹੀ ਇਹੋ ਜਿਹੇ ਬੰਦੇ ਆ ਵੀਰੇ ਵਿੱਚ।
ਹੂੰ ਹੂੰ ਕਿੱਥੋਂ ਆਏ ਉਹਦੇ ਚ ਪ੍ਰਗਾ ਆਇਆ ਕਹਾਂ ਦੇ ਆ? ਤਾਂ ਦੇਖ ਸਕਦੇ ਹੋ ਸੀ ਮਾਹੌਲ ਜਿਹੜਾ ਇੱਕ ਵਾਰ ਜ਼ਰੂਰ ਤਣਾਅਪੂਰਵਕ ਹੋ ਗਿਆ ਸੀ, ਹਾਲਾਂਕਿ ਹੁਣ ਜਿਹੜਾ police ਦੇ ਕੋਲ ਉਸ ਨੂੰ ਭੇਜ ਦਿੱਤਾ। ਦੇਖ ਸਕਦੇ ਹੋ ਤਸਵੀਰਾਂ ਨੇ। ਲੋਕਾਂ ਦਾ ਕਹਿਣਾ ਕਿ ਜੇਲ੍ਹ ਦੇ ਵਿੱਚ ਹੱਥ ਮਾਰਿਆ ਸੀ। ਇਹੀ ਗੱਲ ਕਿਸਾਨ ਆਗੂਆਂ ਨੇ ਪਹਿਲਾਂ ਕਿਹਾ ਕਿ ਆਪਦੇ ਆਸੇ-ਪਾਸੇ ਜ਼ਰੂਰ ਧਿਆਨ ਦਿਓ ਕਿ ਤੁਹਾਡੇ ਆਸੇ-ਪਾਸੇ ਕੌਣ ਤੁਰਿਆ ਫਿਰਦਾ ਹੈਗਾ, ਕਿਉਂਕਿ ਕੋਈ ਸ਼ਰਾਰਤੀ ਅਨਸਰ ਜਿਹੜੇ ਆ ਉਹ ਵਿੱਚ ਹੋ ਸਕਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਸ਼ੰਭੂ ਬਾਰਡਰ ਦੀਆਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕਿਸਾਨ ਆਗੂਆਂ ਦੇ ਵੱਲੋਂ ਪਹਿਲਾਂ ਹੀ ਕਿਹਾ ਗਿਆ ਸੀ ਕਿ ਭਾਈ ਆਸੇ-ਪਾਸੇ ਜ਼ਰੂਰ ਧਿਆਨ ਰੱਖਿਓ, ਕਈ ਵਾਰ ਕੋਈ ਸ਼ਰਾਰਤੀ ਅਨਸਰ ਜਿਹੜਾ ਉਹ ਹੁੰਦਾ ਹੈਗਾ। ਤਾਂ ਗੱਲਬਾਤ ਵੀ ਲੋਕਾਂ ਨਾਲ ਕਰਾਂਗੇ ਜਿਨ੍ਹਾਂ ਨੇ ਇਸ ਨੂੰ ਫੜਿਆ ਸੀ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਇਹ ਜੇਬ ਜਿਹੜਾ ਕੱਟ ਰਿਹਾ ਸੀ। ਤਾਂ
ਰੋਕ ਦਿਓਗਾ।
ਕਿੱਥੇ ਸੀ ਬਈ ਇਹ ਮੁੰਡਾ?
ਹਾਂ ਬਾਈ, ਆ ਸਾਹਮਣੇ ਆਹ ਚੱਲ ਨਹੀਂ ਰਿਹਾ ਚਾਹ ਵਾਲਾ ਲੰਗਰ ਆ ਇੱਥੇ ਸੀਗਾ।
ਹਾਂ
ਆ ਸਾਡਾ ਮਿੱਤਰ ਸੀਗਾ ਪਹਿਲਾਂ, ਇਹਦੀ ਜੇਬ ਚ ਹੱਥ ਮਾਰਿਆ, ਇਸੇ ਨੇ ਸਾਨੂੰ ਦੱਸਿਆ, ਕਹਿੰਦਾ ਜਾ ਕੇ
ਅੱਛਾ ਬਾਈ, ਅੱਛਾ ਤੁਹਾਡੀ ਜੇਬ 'ਚ ਹੱਥ ਮਾਰੇ?
ਹਾਂ ਹਾਂ ਵੀਰੇ, ਮੈਂ ਚਾਹ ਸਾਈ ਕੱਪ ਫਿਰ ਜੇਬ 'ਚ ਹੱਥ।
ਵੀਰੇ ਫਿਰ ਮੈਨੂੰ ਮੁੰਡੇ ਨੂੰ ਭੇਜਿਆ, ਮੈਂ ਕਿਹਾ ਉਹਦਾ ਧਿਆਨ ਰੱਖੀ, ਫਿਰ ਇਹਨੇ ਤੇ ਬਾਅਦ ਚੋਂ
ਹਾਂ ਹਾਂ ਹੂੰ ਹੂੰ
ਅਸੀਂ ਦੋ ਤਿੰਨ ਬੰਦਿਆਂ ਨੂੰ ਦੇਖਿਆ ਤਾਂ ਫਿਰ ਜਦ ਪਹਿਲਾਂ ਇੱਕ ਬਾਬੇ ਦੇ ਹੱਥ ਮਾਰਨ ਲੱਗਿਆ,
ਫੜਿਆ ਫਿਰ ਅਸੀਂ ਇੱਥੇ।
ਹਾਂ
ਬਾਬਾ ਤਾਂ ਨਿਕਲ ਗਿਆ, ਫਿਰ ਉਹ ਬਾਈ ਖੜਾ ਤਾ ਇੱਕ, ਮਤਲਬ ਜੇ ਨਾ ਕੱਢਿਆ ਹੁੰਦਾ ਕੱਢ ਲੈਂਦਾ।
ਹੂੰ ਹੂੰ ਉਹੀ ਗੱਲ ਹੈ।
ਜੇ ਨਾ ਅਸੀਂ ਧਿਆਨ ਰੱਖ ਰਹੇ
ਪਹਿਲੀ ਸਵੇਰੇ ਅੱਜ ਕਿਸਾਨ ਆਗੂ ਨੇ ਇਹੀ ਗੱਲ ਕਹੀ ਹੈ ਕਿ ਸਭ ਤੋਂ ਪਹਿਲਾਂ ਇਹ ਦੇਖਿਆ ਕਰੋ ਕਿ ਆਸੇ-ਪਾਸੇ ਕੌਣ ਤੁਰਿਆ ਫਿਰਦਾ।
ਹਾਂ ਹਾਂ ਬਾਈ,
ਦਰਅਸਲ ਨਾ ਭਰਾ ਦੇ ਸਭ ਤੋਂ ਵੱਡੀ ਭੀੜ ਪੈ ਰਹੀ ਹੈ ਇੱਥੇ ਤੇ, ਠੀਕ ਹੈ?
ਹੂੰ ਬਿਲਕੁਲ।
ਇਹ ਭੈਣ ਦੇ ਕੰਮ ਕਰਨ ਲੱਗੇ ਹੋਏ ਆ ਇੱਥੇ।
ਇਹ ਤਾਂ
ਫਿਰ ਆਪਣੇ ਬੰਦੇ ਪਹਿਲਾਂ ਆ ਜਾਂਦੇ ਛਡਾਨ ਨੂੰ,
ਉਹਦੇ ਉੱਪਰ ਹਜੇ ਗੱਲ ਹੋਈ ਨਹੀਂ, ਛੱਡ ਦੋ ਬਾਈ ਨੂੰ, ਲੈ ਛੱਡ ਦੋ।
ਛੱਡ ਦਿਓ ਛੱਡ ਦਿਓ,
ਇਹ ਲੈ ਜਾਂਦਾ ਕੱਢ
ਉਹਨਾਂ ਗੱਲ ਸਾਰੀ ਵੀਰੇ ਵੀ ਉਹੀ ਹੈ ਵੀ ਕਿਸਾਨ ਬ- ਬਦਨਾਮ ਕਰੋ ਆ ਵਿੱਚ
ਜੇ
ਗੱਲ ਉਹੀ ਹੈ, ਕਈ ਵਾਰ ਸ਼ਰਾਰਤੀ ਹਾਂ ਵਿੱਚ ਹੋ
ਵੀ ਵਿੱਚ ਛੱਡੇ ਵੇ ਆ ਇਹੋ ਜਿਹੇ
ਸਾਰੇ
ਜਾਂਦਾ ਬੰਦਾ, ਬਾਅਦ
ਬੰਦੇ,
ਲੰਗਰਾਂ ਤੇ ਭੀੜ ਲੱਗ ਰਹੀ ਹੈ।
ਦੇ ਵਿੱਚ ਇਹ ਫਿਰ ਖਬਰਾਂ ਲੱਗ ਜਾਂਦੀਆਂ ਗੋਦੀ ਮੀਡੀਆ ਕਿ ਇਹ ਨੇ।
ਇਹੋ ਜਿਹੇ ਉਹ ਇਹ ਗੱਲ ਹੈ ਵੀਰੇ।
ਉਹਨਾਂ ਵੀ ਨਹੀਂ ਨਹੀਂ ਇੱਕ ਮਿੰਟ, ਉਹਨਾਂ ਵੀਰੇ
ਹੈ ਵੀ ਕੋਈ ਆਪਣਾ ਪੰਜਾਬੀ ਭਾਈ ਨਹੀਂ ਹੈਗਾ ਉਹ।
ਬਿਹਾਰੀ ਹੈ।
ਆਪਣੇ ਮੂੰਹ ਤੋਂ ਗੱਲ ਮੰਨ- ਮੰਨਿਆ ਇਹ ਗੱਲ, ਕਹਿੰਦਾ ਹਲੇ ਤੱਕ ਹਲੇ ਤੱਕ ਕਹਿੰਦਾ ਮੈਂ ਕੁਝ ਨਹੀਂ ਕਰਿਆ, ਕਹਿੰਦਾ ਹਲੇ ਤੱਕ ਮੈਂ ਕੁਝ ਨਹੀਂ ਕਰਿਆ।
ਇਹ ਬੋਲਿਆ
ਆਪਣੇ ਆਪਣੇ ਮੂੰਹ ਤੋਂ
ਅੱਛਾ ਇਹ ਕਿਹਾ ਉਹਨੇ?
ਹਾਂ ਕਿਹਾ, ਕਹਿੰਦਾ ਹਲੇ ਤਾਂ ਕੁਝ ਨਹੀਂ ਕਰਿਆ, ਕਹਿੰਦਾ ਮੈਂ
ਗੱਲ ਮੰਨਿਆ ਇਹ। ਆਪਣੇ ਮੂੰਹ ਤੋਂ ਕਹਿੰਦਾ ਹਲੇ ਤੱਕ ਮੈਂ
ਅੱਛਾ, ਕਹਿੰਦਾ ਹਜੇ ਤੱਕ ਕੁਝ ਨਹੀਂ ਕਰਿਆ।
ਹਾਂ ਕਰਿਆ ਨਹੀਂ, ਫਿਰ ਹੱਥ ਨਹੀਂ ਲੱਗਿਆ ਹੁਣ ਹਜੇ ਕੁਛ।
ਅੱਛਾ ਹਾਂ ਹਾਂ, ਉਹ ਤੁਸੀਂ ਫੜ। ਹਾਂ
ਦੋ ਘੰਟੇ ਪਹਿਲਾਂ ਮੇਰੀ ਮਾਸੀ ਦਾ ਮੁੰਡਾ ਸਮਰਾਲੇ ਤੋਂ ਆਇਆ ਜੀ, ਉਹਨੇ ਵਿਚਾਰੇ ਨੇ ਫੋਨ ਕਰਕੇ ਨਾ ਹੀ ਗੱਲ ਕਰਕੇ ਜੇਬ 'ਚ ਫੋਨ ਪਾਇਆ, ਦਸ ਮਿੰਟ ਦੇ ਵਿੱਚ ਵਿੱਚ ਉਹਦਾ ਫੋਨ ਗਾਇਬ ਹੋ ਗਿਆ।
ਅੱਛਾ ਵੀਰੇ। ਹੂੰ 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 ਅੱਛਾ, ਜੇਬ ਚੋਂ ਫੋਨ ਕੱਢ ਕੇ ਲੈ ਗਏ।
ਜੇਬ 'ਚ ਹੀ ਫੋਨ ਲੈ ਗਿਆ ਜੀ ਕੱਢ ਕੇ।
ਤਾਂ ਇਕੱਠ ਹੈਗਾ, ਉਹੀ ਗੱਲ ਹੈ, ਇਕੱਠ ਦੇ ਵਿੱਚ।
ਜਿਹੜਾ ਜਿਹੜਾ ਛੋਟਾ ਫੋਨ ਸੀਗਾ ਉਹ ਨਹੀਂ ਕੱਢਿਆ, ਜਿਹੜਾ ਬੜਾ ਸੀਗਾ ਉਹ ਕੱਢ ਕੇ ਲੈ ਗਿਆ। ਹਰ ਮੁਰਲੀ ਜੇਬ ਦੇ ਵਿੱਚ ਸੀਗਾ।
ਹੂੰ ਉਹੀ ਗੱਲ ਆ ਨਾ ਕਿ ਇਕੱਠ ਦੇ ਵਿੱਚ ਇਹੋ ਜਿਹੇ ਸ਼ਰਾਰਤੀ ਅਨਸਰ ਹੁੰਦੇ ਰਹਿੰਦੇ ਨੇ, ਪਰ ਫੇਰ ਵੀ ਤੁਸੀਂ ਤੁਹਾਨੂੰ ਸ਼ਾਬਾਸ਼ੀ ਦੇਣੀ ਬਣਦੀ ਆ ਬਾਈ, ਤੁਸੀਂ ਬਹੁਤ ਵਧੀਆ ਕੰਮ ਕੀਤਾ ਕਿ police ਨੂੰ ਫੜਾਤਾ ਫੇਰ ਵੀ।
ਇਹ ਤਾਂ ਬਾਈ ਆਪਣੇ ਹੀ ਲੋਕ ਆ ਉਰੇ ਸਾਰੇ, ਆਪਣੇ ਮਿੱਤਰ ਸੱਜਣ ਹੈ ਜੋ ਵੀ।
ਔਰ ਆਪਣੇ ਭਰਾ ਯਾਰ ਸਭ ਵੀਰੇ।
ਲੈ ਕੇ ਆਏ ਸਪੈਸ਼ਲ ਅਸੀਂ ਵੀਰ ਜੀ ਪਟਿਆਲੇ ਤੋਂ ਨਾ ਸਪੈਸ਼ਲ ਐਂਬੂਲੈਂਸ ਲੈ ਕੇ ਆਏ ਹਾਂ।
ਹੈਂ ਵੀਰੇ? ਹਾਂ ਹਾਂ ਅੱਛਾ ਵੀਰੇ,
ਹਾਂ, ਨਾ ਨਾ ਕਰਦੇ ਹੁਣ ਦਸ ਪੰਦਰਾਂ ਮੁੰਡਿਆਂ ਦੇ ਜਿਹਨਾਂ ਦਾ ਫ੍ਰੈਕਚਰ ਆਇਆ।
ਕੀ ਵੀਰੇ ਤੁਹਾਡਾ ਸਭ ਤੋਂ ਜ਼ਿਆਦਾ ਧੰਨਵਾਦ ਵੀਰੇ, ਤੁਸੀਂ ਵੀ ਦੇਖ ਦਿਖਾਉਂਦੇ ਆ, ਠੀਕ ਨੇ ਵੀਰੇ?
ਹਾਂ ਹਾਂ ਬਿਲਕੁਲ ਬਿਲਕੁਲ ਬਾਈ ਬਿਲਕੁਲ, ਜ਼ਰੂਰ ਦਿਖਾਉਣਾ ਬਣਦਾ ਵੀ ਹੈ।
ਹਾਂ, ਤੁਹਾਡਾ ਧੰਨਵਾਦ ਮੀਡੀਆ ਦਾ ਭਾਜੀ।
ਤਾਂ ਦੇਖ ਸਕਦੇ ਹੋ ਤੁਸੀਂ ਲੋਕਾਂ ਨੇ ਇੱਕ ਸ਼ਰਾਰਤੀ ਅਨਸਰ ਫੜਿਆ, ਜੇਬਾਂ ਦੇ ਵਿੱਚੋਂ ਮੋਬਾਈਲ ਕੱਢ ਰਿਹਾ ਤੇ ਇੱਕ ਨੌਜਵਾਨ ਆਇਆ ਵੀ ਕਿ ਉਸਦੇ ਦੋਸਤ ਦਾ ਜਿਹੜਾ ਮੋਬਾਈਲ ਜੇਬ ਦੇ ਵਿੱਚੋਂ ਚੋਰੀ ਹੋ ਗਿਆ ਤੇ ਕੋਈ ਕੱਢ ਕੇ ਲੈ ਗਿਆ। ਪਰ ਕਿਸਾਨ ਆਗੂਆਂ ਨੇ ਪਹਿਲਾਂ ਤੋਂ ਇਹ ਕਿਹਾ ਸੀ ਕਿਉਂਕਿ ਇਕੱਠ ਹੈ, ਇਕੱਠ ਦੇ ਵਿੱਚ ਪਤਾ ਨਹੀਂ ਲੱਗਦਾ ਕੌਣ ਕਿੱਥੋਂ ਕਿਹੜੇ ਮੰਤਵ ਨਾਲ ਆ ਜਾਂਦਾ ਹੈਗਾ। ਤਾਂ ਦੱਸ ਦਈਏ ਕਿ ਕੱਲੀ ਕੱਲੀ ਅਪਡੇਟ pro punjab tv ਤੁਹਾਨੂੰ ਦਿਖਾਉਂਦਾ ਰਹੂਗਾ, ਜੁੜੇ ਰਹੋ ਤੁਸੀਂ ਨਾਲ। ਕੈਮਰਾ ਪਰਸਨ ਵਿਕਰਮ ਦੇ ਨਾਲ pro Punjab T V, Shambhu border, Mandeep.